ਸੋ ਅੱਜ ਅਸੀਂ ਬਲਾਚੌਰ ਦੇ ਪਿੰਡ ਭਰਥਲਾ ਵਿਖੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ। ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਬਲਾਚੌਰ ਦੇ ਕੋਲ ਪਿੰਡ ਭਰਥਲਾ ਦੇ ਨੌਜਵਾਨਾਂ ਨੇ ਜਿਹੜੀ ਛਬੀਲ ਦਾ ਇੰਤਜ਼ਾਮ ਕੀਤਾ ਹੋਇਆ ਆ ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਆ ਕਿ ਅਸੀਂ ਜਿਹੜਾ ਆਂਦੇ ਜਾਂਦੇ ਰਾਹਗੀਰਾਂ ਨੂੰ ਪਾਣੀ ਪਿਲਾ ਸਕੀਏ। ਆਓ ਅਸੀਂ ਪਿੰਡ ਭਰਥਲੇ ਦੇ ਮੋਹਤਬਰ ਬੰਦਿਆਂ ਕੋਲ ਜਾਣਦੇ ਹਾਂ ਕਿ ਇਸ ਛਬੀਲ ਦੇ ਵਿੱਚ ਕਿਸ ਕਿਸ ਵਿਅਕਤੀ ਨੇ ਜਿਹੜਾ ਸੋ ਯੋਗਦਾਨ ਪਾਇਆ ਔਰ ਆਓ ਅਸੀਂ ਉਹਨਾਂ ਦੇ ਕੋਲੋਂ ਜਾਣਦੇ ਹਾਂ। ਹਾਂਜੀ ਬਾਬਾ ਜੀ, ਅੱਜ ਜਿਹੜੀ ਛਬੀਲ ਲਾਈ ਆ, ਕਿਸ ਮਕਸਦ ਨੂੰ ਮੁੱਖ ਰੱਖ ਕੇ ਲਾਈ ਗਈ ਆ?
ਅੱਜ ਪਿੰਡ ਭਰਥਲਾ ਬੇਟ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਇਹ ਸਾਰੇ ਨੌਜਵਾਨਾਂ ਨੇ ਰਲ ਕੇ, ਇਕੱਤਰ ਹੋ ਕੇ ਸਾਰਿਆਂ ਨੇ ਛਬੀਲ ਲਗਾਈ ਹੈ ਜੀ ਤੇ ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਚ ਰੱਖਣ।
ਇਹਦੇ ਵਿੱਚ ਕਿਹੜੇ ਕਿਹੜੇ ਨੌਜਵਾਨਾਂ ਦਾ ਯੋਗਦਾਨ ਆ, ਉਹਨਾਂ ਦੇ ਨਾਮ ਵੀ ਬੋਲ ਦਿਓ ਜੀ।
ਹਰਮੇਸ਼ ਲਾਲ, ਜਰਨੈਲ ਸਿੰਘ ਲੰਬੜਦਾਰ ਤੇ ਪ੍ਰੇਮ ਸਿੰਘ ਗਿਆਨੀ, ਰਵੀ ਕੁਮਾਰ, ਹੋਰ ਕਈ ਸਹਿਯੋਗੀ ਹਨ ਤੇ ਕਈਆਂ ਦੇ ਨਾਂ ਜ਼ਿਆਦਾ ਤੇ ਜ਼ਿਆਦਾ ਵੱਧ ਚੜ੍ਹ ਕੇ ਜਿਨ੍ਹਾਂ ਨੇ ਹਿੱਸਾ ਪਾਇਆ ਹੈ।
ਧੰਨਵਾਦ ਜੀ।
ਬਹੁਤ ਧੰਨਵਾਦ।
ਓਏ, ਇੱਥੇ ਰੱਖ ਯਾਰ, ਇੱਥੋਂ ਲੈ ਆ ਯਾਰ, ਇੱਥੇ ਕੋਈ ਗਲਾਸ ਨਹੀਂ ਲੱਭਿਆ ਵਾ। ਬੈਗ ਭਰ ਦਈਏ ਪਹਿਲਾਂ। ਉਹੀ ਤਾਂ ਗੱਲ ਹੈ। ਘਟਦੇ ਆ ਯਾਰ, ਫਿਰ ਆਉਂਦੇ ਨਹੀਂ ਵਿੱਚ ਯਾਰ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।